ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ। ਪਹਿਲਾਂ ਤਾਂ ਇਹੀ ਰਿਕੁਐਸਟ ਕਰੂੰਗੀ ਕਿ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦੱਬ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਫਾਰਮੂਲਾ ਜੋ ਪਿਛਲੇ ਸਾਲ ਅਸੀਂ ਵੀ ਵਰਤਿਆ ਸੀ ਤੇ ਬਹੁਤ ਬੈਸਟ ਰਿਜ਼ਲਟ ਆਇਆ ਉਸਦਾ। ਇਹ ਜੋ ਸੀਜ਼ਨ ਚੱਲ ਰਿਹਾ ਕਣਕ ਦਾ, ਹਨਾ, ਆਪਾਂ ਸਾਰੇ ਸਟੋਰ ਕਰਕੇ ਰੱਖਦੇ ਹਾਂ ਇੱਕ ਸਾਲ ਦੇ ਵਾਸਤੇ ਕਣਕ ਨੂੰ, ਤੇ ਕੋਈ ਕਿੱਦਾਂ ਦੀ ਦਵਾਈ ਪਾਉਂਦਾ, ਕੋਈ ਕਿੱਦਾਂ ਦੀ, ਕੋਈ ਪੁੜੀਆਂ ਪਾਉਂਦਾ, ਕੋਈ ਗੋਲੀਆਂ ਪਾਉਂਦਾ, ਪਰ ਇਹ ਹਾਨੀਕਾਰਕ ਹੁੰਦੀਆਂ, ਹਨਾ। ਸਾਰਿਆਂ ਨੂੰ ਪਤਾ ਆਪਾਂ ਨੂੰ, ਜਦੋਂ ਗੈਸ ਬਣਾਉਂਦੀਆਂ, ਇਹ ਗੈਸ ਨਾਲ ਹੀ ਜੀ ਮਾਰਦੀਆਂ ਨੇ। ਉਹ ਫਿਰ ਗੈਸ ਵਾਲੀ ਜਿਹੜੀ ਕਣਕ ਆ, ਉਸਦਾ ਆਟਾ ਬਣਾ ਕੇ ਅਸੀਂ ਵੀ ਖਾਂਦੇ ਹਾਂ, ਸਾਨੂੰ ਵੀ ਤਾਂ ਨੁਕਸਾਨ ਹੁੰਦੇ ਆ, ਹਨਾ, ਬਹੁਤ ਨੁਕਸਾਨ ਹੁੰਦੇ ਆ ਇਸ ਚੀਜ਼ ਦੇ। ਤੇ ਅੱਜ ਮੈਂ ਤੁਹਾਨੂੰ ਇੱਕ ਬੈਸਟ ਤਰੀਕਾ ਦੱਸੂੰਗੀ, ਜੇਕਰ ਤੁਸੀਂ ਅਪਣਾਓਗੇ ਤਾਂ ਬਹੁਤ ਵਧੀਆ ਰਹੂਗਾ। ਤੇ ਮੈਂ ਇਹੀ ਕਹੂੰਗੀ ਕਿ ਧਿਆਨ ਨਾਲ ਸੁਣਿਓ, ਸਕਿੱਪ ਨਾ ਕਰਿਓ ਵੀਡੀਓ ਨੂੰ, ਹਨਾ। ਪਰ ਤੁਸੀਂ ਵਰਤ ਕੇ ਦੇਖਿਓ, ਇਹ ਤਰੀਕਾ ਬਹੁਤ ਵਧੀਆ ਵਾ। ਅਸੀਂ ਪਿਛਲੇ ਸਾਲ ਵਰਤਿਆ ਸੀ, ਬਹੁਤ ਸੋਹਣਾ ਰਿਜ਼ਲਟ ਮਿਲਿਆ। ਤੇ ਆਪਾਂ ਕੀ ਕਰਨਾ ਹੈਗਾ, ਕਣਕ ਨੂੰ ਜਦੋਂ ਡਰਮ ਦੇ ਵਿੱਚ ਪਾਉਣਾ ਹੈ, ਹਨਾ, ਇੱਕ ਤਾਂ ਇਹ ਹੈ ਵੀ ਡਰਮ ਤੁਹਾਡਾ ਸੁੱਕੀ ਥਾਂ 'ਤੇ ਹੋਣਾ ਚਾਹੀਦਾ। ਦੂਸਰਾ ਇਹ ਕਿ ਡਰਮ ਦੇ ਵਿੱਚ ਹਵਾ ਨਹੀਂ ਪੈਣੀ ਚਾਹੀਦੀ ਕਿਸੇ ਪਾਸਿਓਂ, ਠੀਕ ਹੈ। ਤੇ ਇੱਕ ਇਹ ਹੈ ਵੀ ਜਦੋਂ ਆਪਾਂ ਕਣਕ ਵੱਢ ਕੇ, ਇਹ ਨਹੀਂ ਹੈ ਵੀ ਉਦੋਂ ਹੀ ਕਣਕ ਡਰਮ ਦੇ ਵਿੱਚ ਪਾ ਦੇਣੀ ਹੈ, ਥੋੜ੍ਹੀ ਬਹੁਤੀ ਹਵਾ ਵੀ ਲਵਾ ਲੈਣੀ ਚਾਹੀਦੀ ਹੈ ਕਣਕ ਨੂੰ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਤੁਸੀਂ ਕਣਕ ਪਾਓਗੇ ਨਾ, ਤਾਂ ਥੋੜ੍ਹੀ ਜਿਹੀ ਤੂੜੀ, ਜਿਵੇਂ ਇੱਕ ਬੱਠਲ, ਡੇਢ ਬੱਠਲ ਨਾ ਤੂੜੀ ਦਾ ਡਰਮ ਦੇ ਥੱਲੇ ਸਿੱਟ ਲੈਣਾ, ਮਤਲਬ ਵਿੱਚ ਉਹਦੇ ਹੇਠਾਂ ਵਾਲੀ ਸਾਈਡ ਇੱਕ ਡੇਢ ਬੱਠਲ ਸਿੱਟ ਲੈਣਾ ਹੈਗਾ, ਕਿਉਂਕਿ ਤੂੜੀ ਜਿਹੜੀ ਉਹ ਸਲਾਬ ਨਹੀਂ ਪੈਦਾ ਹੋਣ ਦਿੰਦੀ ਕਣਕ ਦੇ ਵਿੱਚ। ਜਿਵੇਂ ਤੁਸੀਂ ਕੁਆਂਟਲ, ਡੇਢ ਕੁਆਂਟਲ ਕਣਕ ਪਾ ਲਈ, ਉਸ ਤੋਂ ਪਹਿਲਾਂ ਪਾਉਣਾ ਇੱਕ ਡੇਢ ਬੱਠਲ ਤੂੜੀ ਦਾ। ਉਸ ਤੋਂ ਬਾਅਦ ਇੱਕ ਕੁਆਂਟਲ, ਡੇਢ ਕੁਆਂਟਲ ਕਣਕ ਪਾ ਕੇ ਫੇਰ ਕੀ ਕਰਨਾ ਹੈ, ਦੋ ਕੁ ਗੰਢੀਆਂ ਲਸਣ ਦੀਆਂ ਤੇ ਇੱਕ ਡੱਬੀ ਸੀਖਾਂ ਵਾਲੀ ਮਾਚਿਸ ਉਹ ਸਿੱਟ ਦੇਣੀ ਹੈ, ਠੀਕ ਹੈ। ਫਿਰ ਇੱਦਾਂ ਹੀ ਕਰਨਾ ਹੈ, ਇੱਕ ਡੇਢ ਕੁਆਂਟਲ ਕਣਕ ਪਾ ਕੇ ਫਿਰ ਮਾਚਿਸ ਤੇ ਦੋ ਗੰਢੀਆਂ ਲਸਣ ਦੀਆਂ ਸਿੱਟ ਦੇਣੀਆਂ। ਜਦੋਂ ਆਪਣਾ ਡਰਮ ਭਰ ਗਿਆ, ਠੀਕ ਹੈ, ਉਸ ਤੋਂ ਬਾਅਦ ਫੇਰ ਇੱਕ ਡੇਢ ਬੱਠਲ ਤੂੜੀ ਦਾ ਪਾ ਦੇਣਾ ਉੱਪਰ, ਬਿਲਕੁਲ ਉੱਤੇ, ਤੇ ਉਸ ਨੂੰ ਚੰਗੀ ਤਰ੍ਹਾਂ ਡਰਮ ਨੂੰ ਢੱਕ ਦੇਣਾ। ਫੇਰ ਤੁਸੀਂ ਆਉਂਦੀ ਵਾਰ ਨੂੰ ਦੇਖਿਓ ਕਿ ਤੁਹਾਡੀ ਕਣਕ ਖਰਾਬ ਹੋਈ ਕਿ ਨਹੀਂ ਹੋਈ। ਹੋਰ ਕੁਛ ਵੀ ਪਾਉਣ ਦੀ ਲੋੜ ਨਹੀਂ ਹੈਗੀ, ਬਸ ਡਰਮ 'ਚ ਕਣਕ ਪਾਉਣ ਤੋਂ ਪਹਿਲਾਂ ਡੇਢ ਕੁ ਬੱਠਲ ਤੂੜੀ ਦਾ ਪਾ ਦਿਓ ਥੱਲੇ। ਉਸ ਤੋਂ ਬਾਅਦ ਡਰਮ ਨੂੰ ਭਰ ਕੇ ਫਿਰ ਉੱਪਰ ਤੂੜੀ ਪਾ ਦਿਓ। ਵੈਸੇ ਆਪਾਂ ਨੂੰ ਮੰਨਦੇ ਨਹੀਂ, ਪਰ ਆਪਣੇ ਨਾ ਬਜ਼ੁਰਗ ਇਸ ਤਰ੍ਹਾਂ ਹੀ ਕਰਦੇ ਹੁੰਦੇ ਸੀਗੇ।
ਵੀ ਤੌੜਿਆਂ ਦੇ ਵਿੱਚ ਕਣਕ ਭਰ ਕੇ ਤੇ ਤੂੜੀ ਦੇ ਵਿੱਚ ਹੀ ਦੱਬਦੇ ਹੁੰਦੇ ਸੀਗੇ। ਮੇਰੇ ਨਾਨੀ ਜੀ ਦੱਸਦੇ ਹੁੰਦੇ ਸੀ ਵੀ ਇੱਦਾਂ ਹੀ ਕਰਦੇ ਹੁੰਦੇ ਸੀ। ਉਦੋਂ ਕਿਹੜਾ ਕੋਈ ਦਵਾਈਆਂ ਹੁੰਦੀਆਂ ਸੀਗੀਆਂ ਪਾਉਣ ਵਾਸਤੇ, ਹੈ ਨਾ। ਅਤੇ ਇੱਕ ਇਹ ਆ ਕਿ ਤੁਹਾਡੀ ਕਣਕ ਜਦੋਂ ਤੁਸੀਂ ਲੈ ਕੇ ਆਉਂਦੇ ਹੋ, ਉਹ ਉੱਦਾਂ ਹੀ ਪਾਓ, ਮਤਲਬ ਉਹਨੂੰ ਸਾਫ਼ ਕਰਕੇ ਨਾ ਪਾਓ।
ਜੇਕਰ ਤੁਹਾਨੂੰ ਮੇਰੀ ਇਹ ਵੀਡੀਓ, ਮੇਰਾ ਇਹ ਫਾਰਮੂਲਾ ਚੰਗਾ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਮੇਰਾ ਹੌਸਲਾ ਜ਼ਰੂਰ ਵਧਾਉਣਾ ਜੀ,
ਅਤੇ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਹੀਏ ਅਤੇ ਕੁਛ ਮਨੋਰੰਜਨ ਵੀਡੀਓ ਵੀ ਉੱਦਾਂ ਦੀਆਂ ਵੀ ਲੈ ਕੇ ਆਉਂਦੇ ਰਹੀਏ। ਹਰ ਤਰ੍ਹਾਂ ਦੀ ਵੀਡੀਓ ਅਸੀਂ ਇਸ ਚੈਨਲ 'ਤੇ ਅਪਲੋਡ ਕਰਦੇ ਰਹਿੰਦੇ ਹਾਂ। ਤੁਸੀਂ ਮੇਰਾ ਹੌਸਲਾ ਜ਼ਰੂਰ ਵਧਾਇਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਮੈਂਟ ਕਰੋ, ਲਾਈਕ ਕਰੋ ਅਤੇ ਸ਼ੇਅਰ ਜ਼ਰੂਰ ਕਰਿਓ ਅੱਗੇ ਭੈਣਾਂ।